ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ, ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ, ਹੈ ਨਾ।
ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ, ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨ੍ਹਦਾ।
ਅੱਛਾ।
ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦਾਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਪਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ।
ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ, ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਤੇ ਕਿੰਨੇ ਵੀਰ ਲੱਗੇ ਹੋਏ ਨੇ ਜਿਹੜੇ ਤਿਉਹਾਰਾਂ ਤੇ ਵੀ ਆਪਦੇ ਆਪਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦਾ ਹੱਥ ਵਟਾ ਸਕਦੇ ਹੋ ਆ ਕੇ। ਬਹੁਤ ਕੰਮ ਨੇ ਬਾਈ ਇੱਥੇ, ਕੋਈ ਇੱਕ ਕੰਮ ਨਹੀਂ ਹੈਗਾ। ਅਸੀਂ ਵੀ ਪਹਿਲੇ ਦਿਨ ਤੋਂ ਇਹਨਾਂ ਦੇ ਨਾਲ ਇਨ ਟੱਚ ਸੀਗੇ, ਦੇਖ ਰਹੇ ਸੀ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ, ਤੇ ਇਹਨਾਂ ਨੇ ਬਹੁਤ ਸੋਹਣੀ ਅਸੈਸਮੈਂਟ ਕੀਤੀ ਹੈ ਸਾਰੇ ਪਿੰਡਾਂ ਦੀ। ਕੋਈ ਚੀਜ਼ ਦੀ ਕਮੀ ਮੈਨੂੰ ਨਜ਼ਰ ਆ ਰਹੀ ਹੈ ਕਿ ਹੁਣ ਪਹਿਲਾਂ ਨਾਲੋਂ ਲੋਕ ਘੱਟ ਗਏ ਹੋਣੋਂ ਤੇ ਸਹਾਇਤਾ ਦੇ ਵਿੱਚ ਬਹੁਤ ਫਰਕ ਪਿਆ, ਪਹਿਲਾਂ ਨਾਲੋਂ ਬਹੁਤ ਘੱਟ ਗਿਆ।
ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਥੋੜਾ ਜਿਹਾ ਜਿਵੇਂ ਸਕਰੋਲ ਰੀਲਾਂ ਘਟੀਆਂ, ਲੋਕ ਘਟ ਗਏ, ਹੁਣ ਜਿਵੇਂ ਤੁਸੀਂ ਮੁੜ ਤੋਂ ਜਿਵੇਂ ਆਏ ਹੋ ਤਾਂ ਲੋਕਾਂ ਨੂੰ ਇੱਕ ਮੈਸੇਜ ਆਊਗਾ।
ਇਹ ਜਾਂ ਤਾਂ ਇੱਕ ਗੱਲ ਕਹਿਣ ਦੀ ਹੋਵੇ ਬਾਈ, ਆਪਾਂ ਨੂੰ ਸੱਚੀ ਲੋੜ ਹੈ ਹੁਣ ਆਉਣ ਦੀ, ਹਨਾ, ਬਾਹਰ ਜਿੰਨਾ ਵੀ ਯੂਥ ਆਪਣਾ ਸੁਣ ਰਿਹਾ, ਪਿੰਡ ਵੀ ਬਾਈ ਬੈਠੇ ਹੀ ਹੁੰਦੇ ਆ ਯਾਰ, ਵੱਧ ਚੜ੍ਹ ਕੇ ਬਾਹਰ ਆਓ। ਮਤਲਬ ਐਂ ਗੱਲ ਨਹੀਂ ਕਿ ਇੱਥੇ ਲੋਕਾਂ ਦੀ ਜ਼ਿੰਦਗੀ ਦਾ ਜਿਹੜਾ ਹੈਗਾ ਬਾਈ ਸਵਾਲ ਹੈ, ਹਨਾ, ਅਗਲੇ ਦੀ ਜ਼ਿੰਦਗੀ ਸੁਧਰ ਜੂਗੀ ਬਾਈ ਜੇ ਆਪਾਂ ਆਪਣੇ ਥੋੜੇ ਜਿਹੇ ਐਫਰਟ ਦੇ ਨਾਲ।
ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ ਤਾਂ ਕਲਾਕਾਰ ਭਾਈਚਾਰੇ ਦੇ ਵੱਲੋਂ ਬਹੁਤ ਅੱਗੇ ਆ ਕੇ ਜਿਹੜੀ ਹੈਲਪ ਕੀਤੀ ਗਈ ਔਰ ਇੱਕ ਸਮਾਂ ਐਸਾ ਆਇਆ ਕਿ ਥੋੜੀ ਜਿਹੀ ਹੈਲਪ ਜਿਹੜੀ ਠੱਲ ਗਈ ਔਰ ਇੱਕ ਵਾਰ ਦੁਬਾਰਾ ਤੋਂ ਉਸ ਦਾ ਮੁੱਢ ਬੰਨਿਆ Karan Aujla ਨੇ। ਅੱਜ ਖਾਸ ਤੌਰ ਤੇ ਫਾਜ਼ਿਲਕਾ ਦੇ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਨੇ ਜਿੱਥੇ ਬੇਹੱਦ ਵੱਡਾ ਨੁਕਸਾਨ ਹੋਇਆ। ਕਰਨ ਬਾਈ, welcome ਹੈ ਪੰਜਾਬ ਦੇ ਵਿੱਚ ਔਰ ਮੈਨੂੰ ਲੱਗਦਾ ਕਿ ਤੁਸੀਂ ਸ਼ੁਰੂਆਤੀ ਪਹਿਲੇ ਦਿਨ ਤੋਂ ਪੰਜਾਬ ਦਾ ਪੁੱਤ ਹੋਣ ਦਾ ਫਰਜ਼ ਅਦਾ ਕਰ ਰਹੇ ਹੋ ਔਰ ਅੱਜ ਫੇਰ ਇੱਥੇ ਪਹੁੰਚੇ ਹੋ ਗਰਾਊਂਡ ਤੇ।
ਹਾਂ ਬਿਲਕੁਲ ਬਾਈ, ਮਿਹਰਬਾਨੀ ਜੀ। ਬਸ ਟਰਾਈ ਕਰ ਰਹੇ ਹਾਂ ਬਾਈ। ਅੱਜ ਇੱਥੇ ਆਏ ਹਾਂ ਗਲੋਬਲ 6 ਦੀ ਟੀਮ ਦੇ ਨਾਲ, ਉਹਨਾਂ ਦੇ ਸਾਰੇ ਵਾਲੰਟੀਅਰਸ ਲੱਗੇ ਹੋਏ ਨੇ ਪਹਿਲੇ ਦਿਨ ਤੋਂ, ਤੇ ਅਸੀਂ ਵੀ ਪਹਿਲੇ ਦਿਨ ਤੋਂ ਇਹਨਾਂ ਦੇ ਨਾਲ ਇਨ ਟੱਚ ਸੀਗੇ, ਦੇਖ ਰਹੇ ਸੀ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ, ਤੇ ਇਹਨਾਂ ਨੇ ਬਹੁਤ ਸੋਹਣੀ ਅਸੈਸਮੈਂਟ ਕੀਤੀ ਹੈ ਸਾਰੇ ਪਿੰਡਾਂ ਦੀ ਤੇ ਬਹੁਤ ਕਲੀਅਰ ਪਿਕਚਰ ਹੁਣ ਆ ਚੁੱਕੀ ਹੈ ਵੀ ਕਿਹੜੀ ਚੀਜ਼ ਦੀ ਲੋੜ ਹੈ ਪਾਣੀ ਜਾਣ ਤੋਂ ਬਾਅਦ। ਪਰ ਇੱਕੋ ਚੀਜ਼ ਦੀ ਕਮੀ ਮੈਨੂੰ ਨਜ਼ਰ ਆ ਰਹੀ ਹੈ ਕਿ ਹੁਣ ਪਹਿਲਾਂ ਨਾਲੋਂ ਲੋਕ ਘੱਟ ਗਏ ਆਉਣੋਂ ਤੇ ਸਹਾਇਤਾ ਦੇ ਵਿੱਚ ਬਹੁਤ ਫਰਕ ਪਿਆ, ਪਹਿਲਾਂ ਨਾਲੋਂ ਬਹੁਤ ਘੱਟ ਗਿਆ। ਤੇ ਮੈਂ ਤਾਂ ਇਹੀ ਕਹੂੰਗਾ, ਅਪੀਲ ਕਰੂੰਗਾ ਵੀ ਜਿੰਨੇ ਤੁਸੀਂ ਦੇਖ ਰਹੇ ਹੋ, ਹੁਣ ਟਾਈਮ ਆ ਅੱਗੇ ਆਉਣ ਦਾ।
ਬਈ ਤੁਸੀਂ, ਤੁਹਾਡੇ ਗੀਤਾਂ ਦੇ ਨਾਲ ਲੋਕ ਬਹੁਤ ਕਨੈਕਟ ਨੇ। ਤੁਸੀਂ ਦੋ ਤਰ੍ਹਾਂ ਦੇ ਮੈਂ ਕਿਰਦਾਰ ਜੇ ਤੁਹਾਡੇ ਦੇਖਾਂ, ਇੱਕ ਤਾਂ ਬਹੁਤ ਪਿਨੈਕਲ ਆ ਤੁਹਾਡੇ ਕਰੀਅਰ ਦਾ ਔਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ, ਉਹੀ ਸਭ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਬੇਸਿਕ ਤੋਂ ਉੱਠ ਕੇ ਜਦੋਂ ਬਹੁਤ ਦੂਰ ਤੱਕ ਚਲੇ ਜਾਂਦੇ ਹੋ ਤਾਂ ਉਹੀ ਚੀਜ਼ਾਂ ਫਲੈਸ਼ਬੈਕ ਕਰਦੀਆਂ ਨੇ।
ਹਾਂ ਬਿਲਕੁਲ ਬਾਈ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ। ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਜੇ ਪੰਜਾਬ ਦੇ ਲੋਕ ਸਾਨੂੰ ਸੁਣਦੇ ਨਾ ਹੁੰਦੇ, ਸਾਡਾ ਐਡਾ ਨਾਮ ਨਾ ਹੁੰਦਾ। ਤੇ ਜੇ ਐਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ, ਚਾਹੇ ਉਹ ਕਿਸੇ ਵੀ ਖੂੰਜੇ 'ਚ ਹੋਣ, ਕਿਸੇ ਵੀ ਪੰਜਾਬ ਦੇ ਕੋਨੇ 'ਚ ਦੁੱਖ ਆਇਆ ਹੋਵੇ, ਤੇ ਜਿੰਨੇ ਜੋਗੇ ਹੈਗੇ ਆ ਖੜਦੇ ਰਹੇ ਆ। ਤੇ ਬਾਕੀ ਵੀ ਸਾਰੇ ਕਲਾਕਾਰ ਭਰਾ ਅੱਗੇ ਵੱਧ ਚੜ ਕੇ ਆਏ ਨੇ ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਬਾਈ ਇਹ ਦੇਖ ਕੇ।
ਮੈਨੂੰ ਲੱਗਦਾ ਕਿ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਥੋੜਾ ਜਿਹਾ ਜਿਵੇਂ ਸਕਰੋਲ ਰੀਲਾਂ ਘਟੀਆਂ, ਲੋਕ ਘਟ ਗਏ, ਹੁਣ ਜਿਵੇਂ ਤੁਸੀਂ ਮੁੜ ਤੋਂ ਜਿਵੇਂ ਆਏ ਹੋ ਤਾਂ ਲੋਕਾਂ ਨੂੰ ਇੱਕ ਮੈਸੇਜ ਆਊਗਾ, ਕਿਉਂਕਿ ਜਦੋਂ ਐਡਮਾਇਰ ਕਰਦੇ ਹੁੰਦੇ ਆ ਤੁਹਾਨੂੰ ਲੋਕ ਤਾਂ ਫਿਰ ਫੋਲੋ ਕਰਦੇ ਆ ਯੂਥ।
ਬਿਲਕੁਲ ਬਾਈ, ਫੋਲੋ ਵੀ ਕਰਦੇ ਆ, ਪਰ ਇਹ ਜਾਂ ਤਾਂ ਇੱਕ ਗੱਲ ਕਹਿਣ ਦੀ ਹੋਵੇ ਬਾਈ, ਆਪਾਂ ਨੂੰ ਸੱਚੀ ਲੋੜ ਹੈ ਹੁਣ ਆਉਣ ਦੀ ਹਨਾ ਬਾਹਰ। ਜਿੰਨਾ ਵੀ ਯੂਥ ਆਪਣਾ ਸੁਣ ਰਿਹਾ, ਪਿੰਡ ਵੀ ਬਾਈ ਬੈਠੇ ਹੀ ਹੁੰਦੇ ਆ ਯਾਰ, ਵੱਧ ਚੜ ਕੇ ਬਾਹਰ ਆਓ। ਜੇ ਤੁਹਾਡੇ ਕੁਝ ਦੇਣ ਨੂੰ ਨਹੀਂ ਹੈਗਾ ਬਾਈ, ਆਪਾਂ ਇਹ ਨਹੀਂ ਕਹਿੰਦੇ ਇੱਥੇ ਸਿਰਫ ਪੈਸੇ ਨਾਲ ਹੀ ਹੈਲਪ ਹੋ ਸਕਦੀ ਹੈ। ਤੁਸੀਂ ਆ ਰਹੇ ਹੋ ਇਹੀ ਬਹੁਤ ਆ। ਤੁਸੀਂ ਵੋਲੰਟੀਅਰ ਵਰਕ ਕੋਈ ਹਾਂ ਵੋਲੰਟੀਅਰ ਵਰਕ ਕਰ ਸਕਦੇ ਹੋ।
ਮੋਰਲ ਸਪੋਰਟ ਹੋ ਜਾਂਦਾ।
ਇੱਥੇ ਕਿੰਨੇ ਵੀਰ ਲੱਗੇ ਹੋਏ ਨੇ ਜਿਹੜੇ ਤਿਉਹਾਰਾਂ ਤੇ ਵੀ ਆਪਦੇ ਆਪਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦਾ ਹੱਥ ਵਟਾ ਸਕਦੇ ਹੋ ਆ ਕੇ। ਬਹੁਤ ਕੰਮ ਨੇ ਬਾਈ ਇੱਥੇ, ਕੋਈ ਇੱਕ ਕੰਮ ਨਹੀਂ ਹੈਗਾ। ਸੋ ਪਲੀਜ਼ ਤੁਸੀਂ ਕਿਸੇ ਵੀ ਸੰਸਥਾ ਦੇ ਨਾਲ ਕੰਟੈਕਟ ਕਰੋ ਜੇ ਕਿਸੇ ਵੀਰ ਦਾ ਦਿਲ ਕਰਦਾ, ਤੇ ਇੱਥੇ ਪਲੀਜ਼ ਆ ਕੇ ਹਨਾ ਇਕਜੁੱਟ ਹੋ ਕੇ ਆਪਾਂ ਕੰਮ ਕਰੀਏ ਬਾਈ। ਜਿਹੜਾ ਕੰਮ ਨਿਬੇੜਨ ਵਾਲਾ ਇਹਨੂੰ ਨਿਬੇੜੀਏ, ਤਾਂ ਕਿ ਜਿਹੜੇ ਲੋਕ ਨੇ ਵਿਚਾਰੇ ਫਿਰ ਚੈਨ ਦੀ ਨੀਂਦ ਦੇ ਸੌਂ ਸਕਣ ਹਨਾ ਬਾਈ।
ਬਾਈ ਤੁਸੀਂ ਪਾਣੀ ਵਾਲਾ ਪ੍ਰੋਜੈਕਟ ਕਿਹਾ, ਉਹ ਇੱਥੇ ਬਹੁਤ ਜ਼ਿਆਦਾ ਲੋੜ ਆ ਕਿ ਮਤਲਬ ਇੱਥੇ ਯੂਰੇਨੀਅਮ ਆ ਪਾਣੀ 'ਚ, ਹੋਰ ਕਈ ਤਰ੍ਹਾਂ ਦੇ ਐਸੇ ਹੈਵੀ ਮੈਟਲ ਨੇ ਕਿ ਜਿਹੜੇ ਅਬਨੋਰਮਲ ਬੱਚੇ ਪੈਦਾ ਹੋ ਰਹੇ ਨੇ, ਤੇਜਾ ਰੋਹਿਲਾ, ਬਹੁਤ ਤਰ੍ਹਾਂ ਦੇ ਐਸੇ ਪਿੰਡ ਨੇ।
ਬਿਲਕੁਲ।
ਉਹਦੇ ਲਈ ਜਿਹੜਾ ਇਹ ਤੁਸੀਂ ਪ੍ਰੋਸੈਸ ਸੋਚੀ ਆ, ਇਹ ਪ੍ਰੋਜੈਕਟ ਲੰਮਾ ਚੱਲੂਗਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹੂਗਾ ਸਾਰਾ ਕੁਝ?
ਹਾਂਜੀ ਬਾਈ, ਜਿਵੇਂ ਬਾਈ ਉਹਨਾਂ ਦੀ ਸਹਾਇਤਾ ਦੇ ਨਾਲ ਹੀ ਆ, ਇੱਕ ਆਈਡੀਆ ਅਸੀਂ ਡਿਸਕਸ ਕੀਤਾ ਸੀ, ਕਿਉਂਕਿ ਘਰ ਵੀ ਬਣ ਜਾਣਗੇ ਬਾਈ, ਸ਼ਾਇਦ ਜ਼ਮੀਨਾਂ ਵੀ ਕੱਲ ਨੂੰ ਪੱਧਰ ਹੋ ਜਾਣਾ ਨਾ, ਪਰ ਜੇ ਪੀਣ ਵਾਲਾ ਪਾਣੀ ਬਾਈ ਖਰਾਬ ਆ ਹਨਾ, ਤਾਂ ਸਾਰੀ ਜ਼ਿੰਦਗੀ ਆਪਾਂ ਕਾਹਦੇ ਲਈ ਇੰਨਾ ਕੁਝ ਕਰ ਰਹੇ ਹਾਂ? ਕੱਲ ਨੂੰ ਉਹਨਾਂ ਦੇ ਜਵਾਕਾਂ ਤੇ ਇੰਨਾ ਇਫੈਕਟ ਪੈ ਰਿਹਾ ਹਨਾ, ਕਿੰਨਾ ਯੂਰੇਨੀਅਮ ਤੁਸੀਂ ਦੱਸ ਰਹੇ ਸੀ ਵੀ ਜਿਹੜਾ ਆਮ ਵਾਟਰ ਫਿਲਟਰੇਸ਼ਨ ਸਿਸਟਮ ਹੈ ਉਹ ਵੀ ਕਿਤੇ ਨਾ ਕਿਤੇ ਪਾਣੀ ਨੂੰ ਥੋੜਾ ਸਾਫ਼ ਕਰ ਦਿੰਦਾ, ਪਰ ਉਹਦੇ ਚੋਂ ਹਨਾ ਜਿਹੜੀ ਗੈਸ ਆ ਜੋ ਤੁਸੀਂ ਆਪਾਂ ਗੱਲ ਕਰ ਰਹੇ ਸੀ ਵੀ ਉਹ ਨਹੀਂ ਜਾਂਦੀ। ਸੋ ਉਹਦੇ ਲਈ ਬਾਈ ਉਹਨਾਂ ਨਾਲ ਗੱਲ ਹੋ ਰਹੀ ਸੀਗੀ ਵੀ ਆਪਾਂ ਟਰਾਈ ਕਰਾਂਗੇ ਕੋਈ ਇੱਕ ਪਿੰਡ ਦੇ ਵਿੱਚ ਐਟਲੀਸਟ ਇੱਕ ਵਧੀਆ ਫਿਲਟਰੇਸ਼ਨ ਸਿਸਟਮ ਹੋਵੇ, ਜਿਹੜਾ ਕਿ ਐਟਲੀਸਟ ਲੋਕਾਂ ਦੇ ਬਾਈ ਜਵਾਕਾਂ ਨੂੰ ਜਾਂ ਲੋਕਾਂ ਨੂੰ ਪੀਣ ਨੂੰ ਪਾਣੀ ਹੋਵੇ। ਪਰ ਕੋਸ਼ਿਸ਼ ਆ ਬਾਈ ਆਪਾਂ ਸਿਰੇ ਲਾਵਾਂਗੇ ਜ਼ਰੂਰ, ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਹੁਣ ਜ਼ਿੰਮੇਵਾਰੀ ਚੱਕੀ ਆ ਬਾਈ, ਨਿਭਾ ਕੇ ਜਾਵਾਂਗੇ।
ਕਿਉਂਕਿ ਕਰਨ ਤੁਸੀਂ ਜਿਹੜੇ ਦੌਰ ਦੇ ਵਿੱਚ ਹੈਗੇ ਹੋ ਜਾਂ ਜਿਹੜੇ ਤੁਸੀਂ ਜ਼ੋਨ ਦੇ ਵਿੱਚ ਹੈਗੇ ਹੋ, ਤੁਹਾਡੇ ਨਾਲ ਉਸ ਤਰ੍ਹਾਂ ਦੇ ਲੋਕ ਬਹੁਤ ਹੈਗੇ ਨੇ। ਜੇ ਤੁਸੀਂ ਇੱਕ ਆਵਾਜ਼ ਚੱਕੋ ਜਾਂ ਇੱਕ ਵਾਰ ਕਹੋ ਤਾਂ ਬਹੁਤ ਲੋਕ ਵਲੰਟੀਅਰ ਤੌਰ ਤੇ ਆ ਜਾਣਗੇ। ਔਰ ਮੈਨੂੰ ਲੱਗਦਾ ਕਿ ਇਸ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਬੇਸਿਕ ਚੀਜ਼ਾਂ ਵੀ ਨਹੀਂ ਹੈਗੀਆਂ, ਉਹ ਉਹਨਾਂ ਦਾ ਭਲਾ ਹੋ ਸਕਦਾ।
ਹਾਂ ਬਿਲਕੁਲ ਬਾਈ, ਤਾਂ ਹੀ ਤਾਂ ਆਪਾਂ ਇੱਥੇ ਆਏ ਹਾਂ ਜੀ। ਆਪਣਾ ਆਉਣ ਦਾ ਮਕਸਦ ਹੀ ਇਹ ਹੈ ਵੀ ਜਿੰਨੇ ਆਪਾਂ ਨੂੰ ਸੁਣਦੇ ਆ ਜਾਂ ਜਿੰਨੇ ਦੇਖਦੇ ਆ ਵੀ ਉਹਨਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਸੱਚੀ ਲੋੜ ਹੈ। ਅਸੀਂ ਵੀ ਤਾਂ ਹੀ ਇਸ ਰੀਜ਼ਨ ਕਰਕੇ ਆਏ ਆ, ਤੇ ਜਿੰਨੇ ਲੋਕ ਵੱਧ ਤੋਂ ਵੱਧ ਸੇਵਾ ਆਪਾਂ ਕਰ ਸਕਦੇ ਆ। ਕੋਈ ਮਤਲਬ ਐਂ ਗੱਲ ਨਹੀਂ ਕਿ ਇੱਥੇ ਲੋਕਾਂ ਦੀ ਜ਼ਿੰਦਗੀ ਦਾ ਜਿਹੜਾ ਹੈਗਾ ਬਾਈ ਸਵਾਲ ਹੈ ਹਨਾ, ਅਗਲੇ ਦੀ ਜ਼ਿੰਦਗੀ ਸੁਧਰ ਜੂਗੀ ਬਾਈ ਜੇ ਆਪਾਂ ਆਪਣੇ ਥੋੜੇ ਜਿਹੇ ਐਫਰਟ ਦੇ ਨਾਲ ਹਨਾ।
ਕਿਉਂਕਿ ਬਈ ਜਿਵੇਂ ਤੁਹਾਡਾ ਪਿੰਡ ਘਰਾਲਾ ਵਾ ਜਾਂ ਮਾਲਵੇ ਵਾਲੇ ਪਿੰਡਾਂ ਤੋਂ ਥੋੜਾ ਜਿਹਾ ਡਿਫਰੈਂਟ ਹੈ, ਇੱਥੇ ਪਿੰਡਾਂ ਦਾ ਹਾਲ ਬਹੁਤ ਜ਼ਿਆਦਾ, ਇੱਥੇ ਬੇਸਿਕ ਸਹੂਲਤਾਂ ਦੀ ਵੀ ਬਹੁਤ ਦਿੱਕਤ ਹੈਗੀ ਹੈ ਜਿਵੇਂ।
ਹਾਂਜੀ, ਬਹੁਤ ਡਿਫਰੈਂਟ ਬਾਈ। ਇਹ ਤਾਂ ਲੋਕੀ ਵਿਚਾਰੇ ਪਹਿਲਾਂ ਹੀ ਹੈ ਨਾ ਇੰਨੇ ਭੋਲੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਕੁਝ ਹੈ ਹੀ ਨਹੀਂਗਾ। ਘਰ-ਬਾਰ ਹੋਵੇ, ਪ੍ਰਮਾਤਮਾ ਆਪਣਾ ਪਰਿਵਾਰ ਸਹੀ ਰਵੇ ਹਨਾ, ਇਹਨਾਂ ਨੇ ਵਿਚਾਰਿਆਂ ਦੀ ਬੇਸਿਕ ਨੈਸੈਸਿਟੀਜ਼ ਨੇ। ਆਪਣੇ ਚਲੋ ਫਿਰ ਵੀ ਕਿੰਨੇ ਸ਼ਹਿਰ ਵਗੈਰਾ ਨੇੜੇ ਲੱਗਦੇ, ਤਾਂ ਵਿਚਾਰੇ ਜਮਾਂ ਹੀ ਆਊਟ ਨੇ ਯਾਰ। ਇਹਨਾਂ ਨੂੰ ਤਾਂ ਕੁਦਰਤ ਨੇ ਇੰਨੀ ਮਾਰ ਮਾਰਤੀ, ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਲੱਗ ਰਿਹਾ ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਕੀ ਕਰੀਏ ਹਨਾ। ਸੋ ਪਰ ਮੈਂ ਇਹੀ ਕਹਿਣਾ ਚਾਹੂੰਗਾ ਯਾਰ, ਆਪਾਂ ਸਾਰੇ ਹਨਾ ਜਿੰਨਾ ਖੜ ਸਕਦੇ ਆ ਨਾ ਪਰਿਵਾਰਾਂ ਦੇ ਨਾਲ ਖੜੀਏ, ਕਿਉਂਕਿ ਇਹਨਾਂ ਨੂੰ ਬਹੁਤ ਲੋੜ ਹੈ ਬਾਈ ਆਪਣੀ।
ਕਾਰਨ ਤੁਸੀਂ ਜਿਵੇਂ ਜ਼ਿਕਰ ਕੀਤਾ ਸੀਗਾ ਕਿ ਤੁਸੀਂ ਇਹ ਚੀਜ਼ ਨੂੰ ਪਿੰਡੇ ਹੰਡਾਇਆ, ਤਾਂ ਤੁਸੀਂ ਸਮਝਦੇ ਹੋ ਜਦੋਂ ਆਰਥਿਕਤਾ ਵੀ ਬਹੁਤ ਜ਼ਿਆਦਾ ਲੀਹ ਤੇ ਨਹੀਂ ਹੁੰਦੀ ਔਰ ਉੱਤੋਂ ਤੁਹਾਡੇ ਮੋਰਲ ਸਪੋਰਟ ਵੀ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਪੇਰੈਂਟਸ ਤੋਂ ਵੱਡੀ ਕੋਈ ਮੋਰਲ ਸਪੋਰਟ ਨਹੀਂ ਹੁੰਦੀ, ਚਾਹੇ ਘਰੇ ਖਾਣ ਨੂੰ ਕੁਝ ਹੋਵੇ ਨਾ ਹੋਵੇ, ਕੋਈ ਵੀ ਚੀਜ਼ ਨਾ ਹੋਵੇ, ਤਾਂ ਤੁਸੀਂ ਇਹ ਚੀਜ਼ ਨੂੰ ਬੈਟਰ ਅੰਡਰਸਟੈਂਡ ਕਰਦੇ ਹੋ ਕਿ ਕਿਸ ਕਦਰ ਜਿਹੜੀ ਮਾਰ ਡਬਲ ਹੋ ਜਾਂਦੀ ਹੈ।
ਬਿਲਕੁਲ ਬਾਈ, ਮੈਨੂੰ ਲੱਗਦਾ ਜੇ ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ ਹੈ ਨਾ, ਤੇ ਉਹ ਤੋਂ ਬਾਅਦ ਵੀ ਇੰਨਾ ਹੌਸਲਾ ਲੈ ਕੇ ਕੰਮ ਕਰਨਾ ਜਾਂ ਜੋ ਆਪਾਂ ਕੰਮ ਕਰ ਰਹੇ ਹਾਂ, ਉਹ ਵੀ ਕੋਈ ਸ਼ਕਤੀ ਪ੍ਰਮਾਤਮਾ ਹੀ ਦਿੰਦਾ ਬਾਈ ਹਨਾ। ਤਾਂ ਇਹੀ ਚੀਜ਼ ਹੈ ਜਵਾਕਾਂ 'ਚ ਅੱਜ ਮੈਨੂੰ ਝਲਕੀ ਹੈ। ਕਿੰਨੇ ਉਹ ਆਪਾਂ ਗੱਲ ਕਰ ਰਹੇ ਸੀ, ਡਿਗਨਿਟੀ ਨਾਲ ਬੈਠੇ ਨੇ, ਉਹ ਮੁੰਡੇ ਦਾ ਗਲਾ ਭਰਿਆ ਹੋਇਆ ਸੀ ਗੱਲ ਕਰਦੇ ਤਾਂ ਉਹਨੇ ਅੱਥਰੂ ਨਹੀਂ ਸੁੱਟਿਆ ਇੱਕ ਵੀ।
ਹਾਂ। ਹੂੰ
ਕਿਉਂ ਉਹ 'ਚ ਹੌਸਲਾ ਹੈਗਾ ਬਾਈ ਹਨਾ, ਕਿਉਂ ਇੱਕ ਬੰਦਾ ਡੋਲ ਗਿਆ, ਉਹਨਾਂ ਚਾਰਾਂ ਨੇ ਡੋਲ ਜਾਣਾ। ਸੋ ਇੱਕ ਦੂਜੇ ਨੂੰ ਉਹਨਾਂ ਨੂੰ ਵੀ ਪਤਾ ਵੀ ਸਾਡਾ ਇੱਕ ਦੂਜੇ ਨੂੰ ਸਾਂਭਣ ਦਾ ਜਿਹੜਾ ਇਹ ਟਾਈਮ ਆ, ਤੇ ਉਹ ਬਹੁਤ ਬਾਈ ਬਹੁਤ ਬਹੁਤ ਸਿਆਣੇ ਜਵਾਕ ਨੇ ਹਨਾ, ਕੋਈ ਇਦਾਂ ਨਹੀਂ ਹੈਗਾ, ਇਹਨਾਂ ਨੂੰ ਸਭ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਹਨਾ।
ਹੂੰ ਹੂੰ।
ਸੋ ਬਸ ਇਹਨਾਂ ਨਾਲ ਬਾਈ ਹਨਾ ਜਿੰਨਾ ਹੋ ਸਕਦਾ ਓਨਾ ਹੈਗੇ ਆ, ਤੇ ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਕਹਿੰਦੇ ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਬਿਲਕੁਲ ਬਾਈ, ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨ੍ਹਦਾ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦੋਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਅੱਛਾ। ਹੂੰ।
ਹਾਂਜੀ।
ਤਾਂ ਬਿਲਕੁਲ Karan Aujla ਦੇ ਨਾਲ ਗੱਲਬਾਤ ਹੋਈ ਹੈ। ਬਹੁਤ ਸੀਮਤ ਜਿਹਾ ਸਮਾਂ ਸੀ ਔਰ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ। ਇਹ ਫਾਜ਼ਿਲਕਾ ਦੇ ਪਿੰਡ ਨੇ ਸਰਹੱਦੀ, ਜਿੱਥੇ ਬਹੁਤ ਪਾਣੀ ਦੀ ਮਾਰ ਪਈ। ਬਹੁਤ ਧੰਨਵਾਦ ਕਰਨ ਜੁੜਨ ਦੇ ਲਈ ਔਰ ਗੱਲਬਾਤ ਕਰਨ ਦੇ ਲਈ। ਗਲੋਬਲ 6 ਦੇ ਨਾਲ ਜੁੜ ਕੇ ਕੰਮ ਕਰ ਰਹੇ ਨੇ। ਕੈਮਰਾ ਪਰਸਨ ਹੈਪੀ ਦੇ ਨਾਲ ਗਗਨ ਬੇਦੀ, ਫਾਜ਼ਿਲਕਾ।